ਤੁਹਾਨੂੰ ਦਿਖਾਉਂਦੇ ਹਾਂ ਆਪਣੇ ਪਿੰਡ ਗੰਡਾ ਖੇੜੀ ਦੀ ਐਂਟਰੀ ਦਾ ਰੌਣਕ ਮੇਲਾ। ਬੰਬ ਪਟਾਕੇ ਲੱਗੇ ਹੋਏ ਨੇ ਸਾਰੀ ਦੁਕਾਨਾਂ ਤੇ ਤੇ ਆਪਣੀ ਦੁਕਾਨ ਤੇ ਵੀ। ਤੁਹਾਨੂੰ ਦਿਖਾਉਂਦੇ ਹਾਂ ਵੀਡੀਓ ਅੱਗੇ ਦੀ, ਪਿੰਡ ਦਾ ਦ੍ਰਿਸ਼ ਦੇਖੋ ਐਂਟਰੀ ਦਾ। ਹੈਲੋ, ਹਾਂਜੀ, ਗੁੱਡ ਮਾਰਨਿੰਗ। ਅੱਜ ਆਪਾਂ ਦੁਕਾਨ ਤੇ ਪਹੁੰਚ ਗਏ ਹਾਂ ਜੀ ਤੇ ਤੁਹਾਨੂੰ ਪਤਾ ਹੀ ਆ ਦੀਵਾਲੀ ਦੀ ਚੱਲ ਰਹੀ ਹੈ ਤਿਆਰੀ। ਦੀਵਾਲੀ ਦਾ ਕਲੀਅਰ ਹੋ ਗਿਆ ਕਿ ਦੀਵਾਲੀ ਮਨਾਉਣੀ ਹੈ ਮੰਗਲਵਾਰ ਦੀ ਤੇ ਅੱਜ ਮੱਥੇ ਟੇਕ ਰਹੇ ਨੇ ਕਈਆਂ ਨੇ, ਕੱਲ੍ਹ ਟੇਕ ਲਏ ਸੀਗੇ, ਕੁਝ ਬੰਦੇ ਅੱਜ ਟੇਕ ਰਹੇ ਨੇ ਤੇ ਆਪਾਂ ਵੀ ਕੱਲ੍ਹ ਹੀ ਮਨਾ ਰਹੇ ਹਾਂ ਦੀਵਾਲੀ। ਤੇ ਸਜਾਵਟ ਕਰਤੀ ਬੰਬਾਂ ਦੀ, ਆਪਾਂ ਮਾਲ ਲਾਤੇ ਆ ਜੀ। ਹੁਣ ਦੁਪਹਿਰ ਤੋਂ ਬਾਅਦ ਹੋਵੇਗਾ ਕਸਟਮਰ ਗਾਹਕ ਸ਼ੁਰੂ ਦੀਵਾਲੀ ਦਾ। ਬੰਬ ਪਟਾਕੇ ਖਰੀਦੋ ਫਰੋਖਤ ਦੁਪਹਿਰ ਤੋਂ ਬਾਅਦ ਹੋਵੇਗੀ ਸ਼ੁਰੂ। ਇੱਕ ਯਾਰ ਇਹ ਬੱਚੇ ਬੜੇ ਤੰਗ ਕਰ ਰਹੇ ਸੀਗੇ, ਉਹ ਛੋਟੇ ਵਾਲਾ ਕਹਿੰਦਾ ਮੈਂ ਵੀ ਜਾਣਾ ਤੇ ਗੁੜੀਆ ਕਹਿੰਦੀ ਮੈਂ ਵੀ ਜਾਣਾ ਦੁਕਾਨ ਤੇ। ਮੈਂ ਕਿਹਾ ਚਲੋ ਆ ਜਾਓ ਯਾਰ, ਇਹਨਾਂ ਨੂੰ ਘੰਟਾ ਕੁ ਬਿਠਾ ਕੇ ਤੇ ਦੋ ਚਾਰ ਬੰਬ ਪਟਾਕੇ ਦੇ ਕੇ ਘਰੇ ਭੇਜ ਦਾਂਗੇ, ਇਹਨੂੰ ਖੁਸ਼ ਤਾਂ ਕਰਨਾ ਹੀ, ਕਿਆ ਕਰੀਏ ਹੁਣ ਬੱਚਿਆਂ ਨੂੰ। ਇੱਕ ਚੀਜ਼ ਹੋਰ ਆ, ਤਿਉਹਾਰਾਂ ਦੀ ਭੱਜ ਦੌੜ 'ਚ ਕੋਈ ਐਸਾ ਛੋਟੀ ਬੜੀ ਰਹਿ ਜਾਂਦੀ ਹੈ ਲਾਈਫ 'ਚ, ਕਦੇ ਕੁਛ ਕਦੇ ਕੁਛ। ਤੇ ਐ ਹੁੰਦਾ ਨਾ, ਆਈਟਮ ਪਹਿਲਾਂ ਆਪਣੇ ਹਿਸਾਬ ਨਾਲ ਲੈ ਕੇ ਫਾਇਦਾ, ਐਕਸਟਰਾ ਰੱਖ ਲਈਏ ਫਿਰ ਬਾਅਦ 'ਚ ਖਰਾਬ ਹੋ ਜਾਏ, ਕੋਈ ਫਾਇਦਾ ਨਹੀਂ ਹੈਗਾ। ਕਈ ਕੁਝ ਚੀਜ਼ਾਂ ਐਸੀਆਂ ਨੇ ਕਿ ਜਿਹੜੀ ਬਾਅਦ 'ਚ ਨਹੀਂ ਵਿਕਦੀਆਂ, ਦੀਵਾਲੀ ਦੁਆਲੇ ਤੇ ਵਿਕਦੀਆਂ। ਤੇ ਹੁਣ ਇੱਕ ਦੋ ਆਈਟਮ ਘੱਟ ਆ, ਆਪਾਂ ਭੱਜ ਕੇ ਰਾਜ ਪੇ ਲੈਣ ਗਏ ਆਵਾਂਗੇ, ਹੋਰ ਕਿਆ ਕਰਦੇ ਹਾਂ।
ਆਹ ਦੇਖੋ ਜੀ, ਸੋਨੀ ਬਾਈ ਵੀ ਮਿਲੇ ਸਾਨੂੰ ਦੁਕਾਨ ਤੇ, ਬਹੁਤ ਬਹੁਤ ਧੰਨਵਾਦ। ਸਾਡਾ ਤਾਂ ਦੇਖੇ ਨਹੀਂ ਹੈਗੀ। ਆਹ ਲੜੀ ਲੜੀਆਂ ਲੈਣ ਆਏ ਆ।
ਮੈਂ ਦੇ ਹੈਪੀ ਦੀਵਾਲੀ।
ਹੈਪੀ ਦੀਵਾਲੀ। ਕੱਲਾ ਕੱਲਾ ਹੀ ਲਾ ਦਿੰਦੇ ਉਰਾ। ਨਾ ਨਾ, ਤਾਰ ਪਰ ਰੱਸੀ ਬਣੀ ਗਿਆ ਲੋੜ ਦੀ ਫਿਰ।
ਟੋਪੀ ਪ੍ਰਧਾਨ ਕਰ ਰਹੇ ਸੀ ਰਾਤ ਆਪਾਂ ਨੂੰ WhatsApp message, ਕਹਿੰਦੇ ਟਾਈਮ ਨਾਲ ਆ ਜਾਓ, ਖਾਣ ਪੀਣ ਨੂੰ ਮਿਲੇਗਾ, ਪਰ ਹੈ ਨਹੀਂ ਤੇ ਆਪਣੀ ਤਿਆਰੀ ਨਹੀਂ ਹੋਈ। ਰਾਤ ਨੂੰ ਇਹ ਪਾਉਂਦਾ ਆਪਣਾ ਮੈਸੇਜ, ਖਾਣ ਪੀਣ ਆਇਓ, ਖਾਲੀ ਪਿਆ ਕਾਊਂਟਰ। ਆਪਾਂ ਤਾਂ ਖਾਣ ਪੀਣ ਆਏ ਸੀਗੇ ਕਿ ਫਿਰ ਤਾਂ ਐ ਨਹੀਂ ਜਾਣਾ ਆਪਣੇ ਕੋਲ। ਯੋ ਭਾਈ ਬੁਲਾਇਆ ਟੈਂਟ ਵਾਲਾ ਆਪਾਂ ਨੇ, ਛੱਤ ਨਹੀਂ ਹੈ ਤੀ, ਬੰਬ ਹੋ ਰਹੇ ਗਰਮ ਪੂਰੇ, ਕਈ ਵਾਰ ਅੱਗ ਉੱਗ ਲੱਗ ਜੇਗਾ। ਟੈਂਟ ਵਾਲੇ ਨੇ ਬਹੁਤ ਲੇਟ ਕਰਿਆ ਅੱਜ, ਕੱਲ੍ਹ ਕਾ ਆਏ ਨਹੀਂ, ਅੱਜ ਆਇਆ, ਬੜਾ ਔਖਾ। ਲਾ ਵੀ ਲੈ ਜਲਦੀ, ਇਹ ਛੱਤ ਮੈਨੂੰ ਗਾਲਾਂ ਕੱਢਿਆ, ਹਵਾ ਲੱਗਣੇ ਵਾਸਤੇ ਗਿਆ।
ਉਹ ਪੱਟ ਗਈ ਚੱਦਰ, ਮੈਂ ਫਸ ਗਿਆ।
ਹੁਣ ਇਹ ਬੜਾ ਗਲਤ ਕੰਮ ਹੋਇਆ। ਟੈਂਟ ਵਾਲੇ ਵੀ ਨਹੀਂ ਲੋਟ ਰਿਹਾ, ਖੜਾ ਉਲਝ ਰਹੇ ਆ, ਜਗ੍ਹਾ ਹੈਗੀ ਤਕੋਣੀ।
ਹਾਏ ਸ਼ਾ।
Hi guys.
ਹਾਂਜੀ ਦੋਸਤੋ, ਆਪਣੀ ਨਾ ਦਿਮਾਗ ਮਾ ਇੱਕ ਫੁਰਨਾ ਫਿਰ ਰਿਹਾ ਵੀ ਆਪਾਂ ਹੁਣ ਮਠਿਆਈ ਵਾਲੇ ਆ, ਮੈਂ ਤਾਂ ਕਹਿ ਰਹੇ ਵੀ ਅਸੀਂ ਤਾਂ ਹੋ ਗਏ ਫ੍ਰੀ, ਵੀ ਥੋੜਾ ਮਾਲ ਰਹਿ ਗਿਆ।
ਸਾਹਿਲ।
ਦੀਵਾਲੀ ਦਾ ਚੱਕਰ ਆ ਦੋ ਦਿਨ ਦਾ, ਕੱਲ੍ਹ ਦਾ ਵੀ ਅੱਜ ਦਾ ਵੀ। ਤੇ ਆਪਾਂ ਨੇ ਸਲਾਹ ਬਣਾਈ ਉਰੇ ਆਪਾਂ ਰੱਖ ਲਿਆ ਬੰਬ ਪਟਾਕੇ, ਠੀਕ ਹੈ ਵੀ। ਆਪਣਾ ਤਾਂ ਲੱਗ ਗਿਆ ਲਾਗ, ਮਠਿਆਈ ਵਾਲਾ ਕੰਮ ਤਾਂ ਲੱਗ ਗਿਆ ਲਾਗ। ਇਹ ਮੈਂ ਰੱਖਣੇ ਬੰਬ ਪਟਾਕੇ ਉਰਾ।
ਜਿਹੜੇ ਗਾ ਕੇ ਇਹਨਾਂ ਕਹਿੰਦੇ ਮਠਿਆਈ
ਹਾਂ, ਮਠਿਆਈ ਹੈ ਨਹੀਂ, ਬੰਬ ਲੈ ਕੇ ਜਾਓ। ਕਹਿੰਦਾ ਉਰੇ ਰੱਖਿਆ ਕਾਊਂਟਰ ਲਾਵਾਂ ਆਪਾਂ ਕਸ਼ਮੀਰੀ ਅੰਕਲ ਦੀ ਦੁਕਾਨ ਤੇ ਲਾਵਾਂ ਆਪਾਂ ਬੰਬ ਪਟਾਕੇ, ਠੀਕ ਹੈ ਨਾ? ਇਹ ਕੰਮ ਕਰਨਾ ਪੈਣਾ, ਮੈਂ ਤਾਂ ਵਿਹਲੇ ਬੈਠੇ ਆ।
ਮੰਗੂ ਰੱਖਣਾ ਇਹ ਮੰਗੂ ਬਾਈ ਰੱਖਣਾ ਇਹ ਰੈਡੀ ਕੱਦੀ ਆਈਟਮ ਤੋਂ।
ਹੈਲੋ, ਹਾਂਜੀ ਦੋਸਤੋ, ਆਪਣਾ ਆਗਾ ਦੁਪਹਿਰ ਦਾ ਖਾਣਾ, ਮਾਰਨਿੰਗ ਦੀ ਤੇ ਦੁਪਹਿਰ ਦੀ ਰੋਟੀ ਆ ਗਈ ਆਪਣੀ। ਆਏ ਨੇ ਪਰੌਂਠੇ, ਪਰੌਂਠੇ ਨਾਲ ਆ ਗਈ ਮਲਾਈ। ਫਤਿਹ ਫਤਿਹ ਤਾਂ ਖਾ ਲਈ, ਅਚਾਰ ਖਾ ਲਿਆ, ਅਚਾਰ ਵੀ ਆ ਗਿਆ। ਖਾਂਦੇ ਹੀ ਪਤਾ ਕਿ ਸਵੇਰ ਦੇ ਫਿਰ ਰਹੇ ਆ ਭੱਜ ਦੌੜਦੇ। ਫਿਰ ਹਜੇ ਰੌਣਕ ਮੇਲਾ ਤਾਂ ਹੋਏਗਾ ਸ਼ਾਮ ਦਾ ਸ਼ੁਰੂ, ਕਿ ਦੀਵਾਲੀ ਦਾ ਤਕਰੀਬਨ ਇੱਕ ਦਿਨ ਪਹਿਲਾਂ ਸ਼ਾਮ ਦੀ ਜ਼ਿਆਦਾ ਹਲਚਲ ਹੁੰਦੀ ਹੈ, ਭੱਜ ਦੌੜ, ਹਰੇਕ ਬੰਦਾ ਕੰਮ ਤੋਂ ਹੋਏਗਾ, ਕੱਲ੍ਹ ਦੀ ਤਿਆਰੀ 'ਚ ਜੁਟ ਜਾਏਗਾ, ਸਮਾਨ ਲੈਣਾ ਜਿਹਨੇ। ਕਈ ਬੰਦੇ ਤਾਂ ਅੱਜ ਦੀਵਾਲੀ ਮਨਾ ਰਹੇ ਨੇ, ਕਈ ਮਨਾ ਰਹੇ ਨੇ ਕੱਲ੍ਹ। ਇਸ ਵਾਰੀ ਸਰਕਲ ਤਾਂ ਐਂ ਉਲਝਿਆ ਜਿਹਾ ਪਿਆ, ਕੋਈ ਸਮਝ ਨਹੀਂ ਆ ਰਹੀ ਗੱਲਬਾਤ ਦੀ। ਚਲੋ ਦੇਖਦੇ ਹਾਂ, ਪਰਮਾਤਮਾ ਆਸ ਰੱਖੀ ਹੈ ਮਾਲ ਹਰੇਕ ਬੰਦੇ ਨੇ, ਕਿਸੇ ਨੇ ਪੰਜ ਦਾ, ਕਿਸੇ ਨੇ ਦਸ ਦਾ, ਕਿਸੇ ਨੇ ਵੀਹ ਦਾ, ਪੰਜਾਹ ਦਾ ਲਾਇਆ। ਪਰਮਾਤਮਾ ਕਿਰਪਾ ਕਰੇਗਾ। ਦੇਖੋ ਟੋਪੀ ਪ੍ਰਧਾਨ, thank you, ਆਪਕਾ ਡੱਬਾ ਮੈਨੂੰ ਮਿਲ ਗਿਆ ਜੀ, ਬਿਸਕੁਟ ਜੋ ਵੀ ਹੈਗਾ ਸਮਾਨ ਸਮਾਨ। ਵੀਹ ਰੁਪਏ ਦਾ, ਵੀਹ ਰੁਪਏ ਦਾ ਪੀਸ ਆ। ਇਹ ਹੈ ਸਟੈਂਡ ਜੋ ਆਪਾਂ ਨੂੰ ਸਿੰਘ ਟੈਕਸੀ ਸਟੈਂਡ ਦੀ ਤਰਫ ਤੋਂ, thank you, ਧੰਨਵਾਦ। ਆਪਣੀ ਟੀ-ਸ਼ਰਟ ਨਾਲ ਹੋ ਗਿਆ ਮੈਚ ਇਹ। ਸ਼ਾਮ ਦੇ ਨਾ ਚਾਰ ਵੱਜ ਗਏ, ਰੌਣਕ ਮੇਲਾ ਕੁਛ ਨਹੀਂ ਹੈਗਾ ਯਾਰ, ਦੀਵਾਲੀ ਦਾ ਸਮਝ ਨਹੀਂ ਆ ਰਹੀ ਕੁਛ। ਅਸੀਂ ਗਾਹਕ ਸ਼ੁਰੂ ਨਹੀਂ ਹੋਇਆ, ਪੰਜ ਵਜੇ ਸ਼ੁਰੂ ਹੋ ਗਿਆ, ਛੇ ਵਜੇ ਸ਼ੁਰੂ ਹੋ ਗਿਆ, ਸਾਢੇ ਚਾਰ ਤਾਂ ਹੋ ਗਏ ਤਕਰੀਬਨ। ਵੇਟ ਕਰ ਰਹੇ ਹਾਂ, ਸਵੇਰ ਦੇ ਬੈਠੇ ਹਾਂ ਗਾਹਕ ਦੀ, ਕੋਈ ਅਜੇ ਗਾਹਕ ਦਿਖ ਨਹੀਂ ਰਿਹਾ। ਸਾਰੇ ਰੌਣਕ ਮਤਲਬ ਦੁਕਾਨਦਾਰ ਐਂ ਬੈਠੇ ਆ, ਕੰਮ ਕੁੰਮ ਕਿਸੇ ਕੋਲ ਨਹੀਂ ਹੈਗਾ। ਪੰਜ ਵਜੇ ਦੇ ਕਰੀਬ ਮਾਰਕੀਟ 'ਚ ਹਲਚਲ ਵਧੀਆ ਅਜੇ, ਰੌਣਕ ਤਾਂ ਵਧੀਆ ਪੰਜ ਵਜੇ ਤੋਂ ਪੰਜ ਵਜੇ ਦੇ ਕਰੀਬ ਗਾਹਕ ਆਉਣਾ ਸ਼ੁਰੂ ਨਹੀਂ ਹੋਇਆ ਅਜੇ, ਸਾਰੇ ਦੁਕਾਨਦਾਰ ਵਿਹਲੇ। ਇਹ ਕਿੱਧਰ ਤੋਂ ਟੋਲਾ ਆਂਦਾ ਹੋਇਆ? ਇਹ ਟੋਲਾ ਆ ਰਿਹਾ ਬਈ ਲੇਬਰ ਵਾਲਾ ਹੈਗਾ।
ਆ ਜਾਓ, ਆ ਜਾਓ, ਬੰਬ ਪਟਾਕਾ। ਪਿਛਲੇ ਦੋ ਤਿੰਨ ਸਾਲਾਂ ਤੋਂ ਮੁਕਾਬਲੇ ਤੋਂ ਜਿਹੜਾ ਇਸ ਟਾਈਮ ਗਾਹਕ ਹੁੰਦਾ ਸੀਗਾ ਨਾ, ਉਹ ਇਸ ਸਾਲ ਨਹੀਂ ਹੈਗਾ। ਬਹੁਤ ਫਰਕ ਹੈ। ਨਹੀਂ ਤਾਂ ਦਿਵਾਲੀ ਤੋਂ ਇੱਕ ਦਿਨ ਪਹਿਲਾਂ ਗਾਹਕ ਹੁੰਦਾ ਸੀਗਾ ਸੋਹਣਾ। ਜਾਂ ਤਾਂ ਦੁਕਾਨਾਂ ਜ਼ਿਆਦਾ ਹੋ ਗਈਆਂ ਜਾਂ ਡਬਲ ਦੇ ਚੱਕਰ 'ਚ ਲੋਕ ਮੰਨ ਕੇ ਚਲੋ, ਪਰ ਇਸ ਵਾਰੀ ਗਾਹਕ ਨਹੀਂ ਹੈਗਾ ਪਿਛਲੇ ਦੋ ਚਾਰ ਸਾਲਾਂ ਤੋਂ ਮੁਕਾਬਲੇ। ਇੱਕ ਗੱਲ ਹੋਰ ਆ, ਹੈ ਇਹਨਾਂ ਬੰਦੇ ਕੀ ਵੇਟ ਆ, ਇਹਨਾਂ ਕੀ ਵੇਟ ਨੌ ਵਜੇ ਦੇ ਬਾਅਦ ਆ। ਕਿ ਚਾਹ ਪਾਣੀ ਪੀ ਕੇ ਆਏਂਗੇ, ਫਿਰ ਦਿਆਲ ਹੋਏਂਗੇ, ਫਿਰ ਬੜੇ ਬੜੇ ਬੰਬ ਮੰਗेंगे। ਦੇਖੋ ਹੁਣ ਕਦ ਮੰਗेंगे। ਕਾਕਾ ਬਾਈ ਕਹਿ ਰਿਹਾ ਕਿ ਰੌਣਕ ਰੌਣਕ ਨੂੰ ਦੇਖ ਕੇ ਨਾ ਮਤਲਬ ਘਰਾਂ ਦਿਲ ਨਹੀਂ ਲੱਗ ਰਿਹਾ। ਪਰ ਅਗਰ ਸੱਚੀ ਪੁੱਛੇ ਨਾ, ਅਗਰ ਮੇਰੇ ਦੁਕਾਨਦਾਰ ਦੇ ਹਿਸਾਬ ਨਾਲ ਤਾਂ ਬਿਲਕੁਲ ਹੀ ਰੌਣਕ ਨਹੀਂ ਹੈਗੀ। ਕਹਿਣ ਦਾ ਮਤਲਬ ਇਹ ਆ, ਦੁਕਾਨ ਗਾਹਕ ਨਹੀਂ ਹੈ, ਘੁੰਮਣ ਵਾਲੇ ਜ਼ਿਆਦਾ ਨੇ, ਬੰਬ ਪਟਾਕੇ ਵਾਲਾ ਗਾਹਕ ਕੋਈ ਨਹੀਂ ਹੈਗਾ। ਨਹੀਂ ਤਾਂ ਇਸ ਟਾਈਮ ਇੰਨਾ ਧੱਕਾ ਹੁੰਦਾ ਹੱਦ ਜ਼ਿਆਦਾ, ਹੱਦ ਤੋਂ ਜ਼ਿਆਦਾ। ਦੇਖਦੇ ਹਾਂ ਕੱਲ੍ਹ ਨੂੰ, ਹੁਣ ਕੱਲ੍ਹ ਦੀ ਉਮੀਦ ਆ ਕਿਆ ਬਣੇਗਾ। ਡਿਊਟੀ ਆ, ਡਿਊਟੀ ਤੇ ਖੜ੍ਹੇ ਆ ਜੀ। ਹੈਲੋ, ਹਾਂਜੀ ਦੋਸਤੋ, ਰਾਤ ਦੇ ਵੱਜ ਗਏ ਨੌ ਜੀ ਤੇ ਹਲਚਲ ਹੁਣ ਬਿਲਕੁਲ ਹੀ ਖਤਮ ਹੋ ਗਈ ਮਾਰਕੀਟ 'ਚ। ਤੇ ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਅੱਜ ਦੀ ਦੀਵਾਲੀ ਸੀਗੀ, ਉਹ ਦੀਵਾਲੀ ਸੀਗੀ ਸਿਰਫ ਤੀਹ ਤੋਂ ਪੈਂਤੀ ਪਰਸੈਂਟ ਪਿਛਲੇ ਦੋ ਚਾਰ ਸਾਲਾਂ ਦੇ ਮੁਕਾਬਲੇ। ਜਿੱਦਾਂ ਪਹਿਲਾਂ ਘੱਟੋ ਘੱਟ ਸੱਠ ਸੱਤਰ ਪਰਸੈਂਟ ਦੀਵਾਲੀ ਮਨਾਈ ਜਾਂਦੀ, ਤੁਸੀਂ ਸੱਠ ਪਰਸੈਂਟ ਮੰਨ ਕੇ ਚਲੋ। ਲੇਕਿਨ ਜਿਹੜੀ ਇਸ ਇਸ ਵਾਰ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਜ਼ੋਰ ਲਾ ਕੇ ਤੀਹ ਤੋਂ ਪੈਂਤੀ ਪਰਸੈਂਟ ਸੇਲ ਹੋਈ ਹੈ ਜੀ। ਅਤੇ ਬਾਕੀ ਉਮੀਦ ਹੁਣ ਕੱਲ੍ਹ 'ਤੇ ਆ। ਕੱਲ੍ਹ ਦਾ ਦਿਨ ਦੇਖਦੇ ਹਾਂ ਕਿੱਦਾਂ ਰਹੇਗਾ। ਪੂਰੀ ਮਾਰਕੀਟ 'ਚ ਐਂ ਹੀ ਸੀ, ਇਕੱਲਾ ਆਪਣੇ ਕੋਲ ਨਹੀਂ, ਮਾਰਕੀਟ 'ਚ ਗਾਹਕ ਘੱਟ ਸੀਗਾ। ਅਤੇ ਹੁਣ ਉਮੀਦ ਕੱਲ੍ਹ 'ਤੇ ਹੈ ਜੀ। ਦੇਖਦੇ ਹਾਂ ਕੱਲ੍ਹ ਮਾਰਨਿੰਗ ਟਾਈਮ, ਦਿਨ ਹੈ ਮੰਗਲਵਾਰ, ਜਿਹੜੇ ਬਹੁਤ ਬੰਦੇ ਦੀਵਾਲੀ ਕੱਲ੍ਹ ਨੂੰ ਮਨਾ ਰਹੇ ਨੇ। ਦੇਖਦੇ ਹਾਂ ਕੀ ਬਣਦਾ। ਜਿਹੜੀ ਇੱਕ ਦੋ ਆਈਟਮ ਆਪਣੇ ਕੋਲ ਘੱਟ ਗਈ, ਆਪਾਂ ਹੁਣ ਔਡਰ ਕਰਦੇ ਹਾਂ, ਮੰਗਵਾਉਂਦੇ ਹਾਂ ਜੀ। ਦੁਕਾਨ ਵਾਲੇ ਨੂੰ ਫੋਨ ਕਰਦੇ ਹਾਂ, ਜਿਹੜੀ ਆਈਟਮ ਨਹੀਂ ਹੈਗੀ ਆਪਾਂ ਮੰਗਵਾ ਲੈਂਦੇ ਹਾਂ। ਅਤੇ ਆਪਾਂ ਜੀ ਵਲੋਗ ਹੁਣ ਖਤਮ ਕਰਦੇ ਹਾਂ। ਮਿਲਾਂਗੇ ਕੱਲ੍ਹ ਮੰਗਲਵਾਰ ਨੂੰ ਦੀਵਾਲੀ ਵਾਲੇ ਦਿਨ। Okay, bye, good night. ਹਾਂਜੀ ਦੋਸਤੋ, ਰਾਤ ਦੇ ਵੱਜ ਗਏ ਸਾਢੇ ਦਸ। ਦੁਕਾਨ ਆਪਾਂ ਕਰਤੀ ਕਲੋਜ਼ ਦੋਨੋਂ ਪਾਸੋਂ ਤੋਂ। ਇੱਧਰ ਵੀ ਦੁਕਾਨ ਦਾ ਤਾਲਾ ਮਾਰ ਦਿਆ, ਇੱਧਰ ਵੀ ਤਾਲਾ ਲਾ ਦਿਆ। ਅਤੇ ਪਰ ਇੱਕ ਗੱਲ ਨਾ, ਮੇਰੇ ਖਿਆਲ ਪੰਜ ਜਾਂ ਦਸ ਸਾਲਾਂ 'ਚ ਪਹਿਲੀ ਵਾਰੀ ਹੋਈ ਆ, ਜ- ਜਦੋਂ ਵੀ ਮੈਂ ਦੀਵਾਲੀ ਮਨਾਉਣ ਲੱਗਿਆ, ਕਿ ਪਹਿਲੀ ਵਾਰ ਮੈਂ ਅੱਜ ਦੁਕਾਨ ਕਲੋਜ਼ ਕਰੀ ਆ। ਨਹੀਂ ਤਾਂ ਮੇਰੇ ਪੜੋਸੀ ਵੀ, ਹਲਵਾਈ ਕਸ਼ਮੀਰੀ ਅੰਕਲ ਦੇ ਮੁੰਡੇ, ਇਹਨਾਂ ਦੇ ਸਾਰੇ ਲੜਕੇ ਅਤੇ ਮੈਂ ਵੀ ਇੱਥੇ ਦੁਕਾਨ 'ਤੇ ਹੀ ਸੌਂਦਾ ਸੀਗਾ ਤਕਰੀਬਨ ਰਾਤ ਨੂੰ।
ਉਹ ਤੋਂ ਪਹਿਲੀ ਵਾਰੀ ਹੋਇਆ ਕਿ ਮੈਂ ਅੱਜ ਦੁਕਾਨ ਬੰਦ ਕਰਕੇ ਅੱਜ ਘਰੇ ਰੈਸਟ ਕਰਾਂਗਾ। ਨਹੀਂ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਇੱਥੇ ਹੀ ਰਾਤੀ ਰਹਿਣਾ, ਇਹਨਾਂ ਕੋਲ ਯਾਰ ਦੋਸਤ ਇੱਧਰ ਖਾਣਾ ਪੀਣਾ, ਹਲਵਾਈਆਂ ਕੋਲ ਮਤਲਬ ਗੱਲਾਂ ਮਾਰਨੀਆਂ, ਫਿਰ ਰਾਤੀ ਬਾਰਾਂ ਇੱਕ ਵਜੇ ਸੌਣਾ। ਅਤੇ ਇਸ ਵਾਰ ਇਹ ਵੀ ਫ੍ਰੀ ਹੋ ਗਏ, ਕਹਿੰਦੇ ਸਾਡਾ ਵੀ ਕੰਮ ਨਿਬੜ ਗਿਆ, ਮਠਿਆਈ ਸਾਰੀ ਖਤਮ ਹੋ ਗਈ। ਕਹਿੰਦੇ ਅਸੀਂ ਤਾਂ ਵੀ ਸਾਰਾ ਕੰਮ ਵਧੀਆ ਨਿਬੜ ਗਿਆ ਨਾ, ਤਾਂ ਇੱਕ ਦਿਨ ਪਹਿਲਾਂ ਫ੍ਰੀ ਹੋ ਗਏ ਦੀਵਾਲੀ ਤੋਂ ਇਹ, ਅਤੇ ਬੰਦ ਕਰਕੇ ਚਲੇ ਗਏ ਘਰੇ, ਅਤੇ ਆਪਾਂ ਵੀ ਘਰੇ ਜਾਣ ਲੱਗੇ ਹਾਂ ਜੀ।
ਇਹ ਪਾੜਾ ਇੱਕ ਹੋਰ।